ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ C M K Embroidery ਤੇ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਇਹ ਟੀ-ਸ਼ਰਟ ਦੇਖ ਸਕਦੇ ਹੋ ਤੁਸੀਂ, ਇਹ ਪਾਟੀ ਹੋਈ ਹੈ। ਇਹਦੇ ਉੱਪਰ ਅੱਜ ਆਪਾਂ ਵਰਕ ਕਰਨਾ, ਇੱਕ ਆਪਾਂ logo ਤਿਆਰ ਕਰਾਂਗੇ ਇਹਦੇ ਉੱਪਰ। ਤੁਸੀਂ ਸਕਰੀਨ ਤੇ ਵੇਖ ਹੀ ਰਹੇ ਹੋ logo ਬਣਿਆ। ਇਸ ਨੂੰ ਬਣਾਉਣ ਵਾਸਤੇ ਜੇ ਤੁਸੀਂ ਵੇਖਣਾ ਚਾਹੁੰਦੇ ਤਾਂ ਆਪਣੀ ਸਾਰੀ ਵੀਡੀਓ ਨਾਲ ਜੁੜੇ ਰਹਿਣਾ, ਐਂਡ ਤੱਕ ਜ਼ਰੂਰ ਵੇਖਣਾ ਇਹ ਵੀਡੀਓ। ਸੋ ਆਪਾਂ ਇਹਨੂੰ ਚਾਰ ਸੌ ਪੰਜਾਹ ਜਨੋਮ ਚਾਰ ਸੌ ਪੰਜਾਹ ਈ ਤੇ ਬਣਾ ਰਹੇ ਹਾਂ ਇਸ ਨੂੰ। ਸਭ ਤੋਂ ਪਹਿਲਾਂ ਆਪਾਂ ਇਹਦਾ logo ਆਪਾਂ ਨੈੱਟ ਤੋਂ ਲੈ ਕੇ ਹੀ ਇਹਨੂੰ ਆਪਾਂ ਕੰਪਿਊਟਰ ਦੇ ਵਿੱਚ ਇਹਨੂੰ ਡਿਜ਼ਾਈਨ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹ t shirt ਦੇ ਉੱਪਰ ਪਾਵਾਂਗੇ। ਚਲੋ ਹੁਣ ਆਪਾਂ ਕੰਪਿਊਟਰ ਕੋਲ ਚੱਲਦੇ ਹਾਂ ਇਹਦਾ logo ਤਿਆਰ ਕਰਨ ਵਾਸਤੇ। ਲਓ ਜੀ, ਆਪਾਂ ਕੰਪਿਊਟਰ ਤੇ ਆ ਚੁੱਕੇ ਹਾਂ। ਸੋ ਹੁਣ ਆਪਾਂ ਇੱਥੋਂ ਕ੍ਰੋਮ ਖੋਲ੍ਹਾ ਖੋਲਾਂਗੇ। ਤੁਸੀਂ ਵੀ ਕੋਈ ਵੀ ਬਰਾਊਜ਼ਰ ਖੋਲ੍ਹ ਸਕਦੇ ਹੋ। ਸੋ ਇੱਥੋਂ ਆਪਾਂ ਕੋਈ ਵੀ logo ਜਿਹੜਾ ਵੀ ਤੁਹਾਨੂੰ ਪਸੰਦ ਆਵੇ, ਤੁਸੀਂ ਸਰਚ ਕਰਕੇ ਉਹਦੀ ਪਿਕਚਰ ਕੱਢ ਸਕਦੇ ਹੋ। ਜਿਵੇਂ ਕਿ ਆਪਾਂ logo ਨਿਕਾਲ ਰਹੇ ਹਾਂ ਤੇ ਕੋਈ ਐਡੀਡਾਸ ਦਾ ਜਾਂ ਕੋਈ ਵੀ ਤੁਸੀਂ ਕੱਢ ਸਕਦੇ ਹੋ। ਸੋ ਆਪਾਂ ਨੂੰ ਇਹਦੇ ਵਿੱਚੋਂ ਆਪਾਂ ਇਹ ਵਾਲਾ logo ਬਣਾਵਾਂਗੇ। ਇਹਦੀ ਜਿਹੜੀ ਫੋਟੋ ਹੈ ਇਹਨੂੰ ਆਪਾਂ ਸੇਵ ਕਰ ਲਾਂਗੇ। ਤੁਸੀਂ ਵੀ ਕੋਈ ਵੀ ਫੋਟੋ ਇਹਦੀ ਸੇਵ ਕਰ ਲੈਣੀ ਹੈ, ਠੀਕ ਹੈ। ਲਓ ਜੀ, ਆਪਾਂ ਫੋਟੋ ਸੇਵ ਕਰ ਲਈ। ਹੁਣ ਆਪਾਂ embroidery software 'ਚ ਜਾਵਾਂਗੇ ਤੇ ਇਸ ਫੋਟੋ ਨੂੰ ਆਪਾਂ embroidery ਵਿੱਚ ਚੇਂਜ ਕਰਾਂਗੇ। ਹਾਂਜੀ, ਚਲੋ ਆਪਾਂ ਚੱਲਦੇ ਹਾਂ। ਇਹ ਆਪਣਾ ਸੋਫਟਵੇਅਰ ਹੈ ਆਰਟਿਸਟਿਕ ਡਿਜੀਟਾਈਜ਼ਰ, ਇਹਨੂੰ ਆਪਾਂ ਓਪਨ ਕਰ ਲੈਣਾ। ਲਓ ਜੀ, ਆਪਾਂ ਸੋਫਟਵੇਅਰ ਖੋਲ੍ਹ ਲਿਆ। ਤਾਂ ਆਪਾਂ ਆਹ ਵਾਲੀ ਜਿਵੇਂ ਫੋਟੋ ਸੇਵ ਕੀਤੀ ਸੀ, ਇਹਨੂੰ ਆਪਾਂ ਓਪਨ ਕਰਾਂਗੇ। ਇਹ ਆਪਣੀ ਫੋਟੋ ਆ ਗਈ ਹੈ। ਤਾਂ ਇਹਨੂੰ ਆਪਾਂ ਸੈੱਟ ਕਰ ਲੈਣਾ, ਪਹਿਲਾਂ ਆਟੋ ਡਿਜੀਟਾਈਜ਼ ਕਰ ਲੈਣਾ ਤੇ ਫਿਰ ਇਹਦੀ ਜਿਹੜੀ ਆਪਣੀ ਲੈਂਥ ਹੈ ਛੋਟੀ ਕਰਕੇ ਸੈੱਟ ਕਰ ਲਈ, ਕਿਉਂਕਿ ਪਿੱਛੇ ਬੈਕਗ੍ਰਾਉਂਡ ਸ਼ੋ ਹੋ ਰਿਹਾ। ਹੁਣ ਓਕੇ ਕਰਾਂਗੇ ਆਪਾਂ ਤੇ ਸ਼ੋ ਹੋ ਰਿਹਾ। ਇੱਥੇ ਆਪਣੀ ਜਿਹੜੀ ਆਪਸ਼ਨ ਦਿੱਤੀ ਹੈ ਇਹਨੂੰ ਆਪਾਂ ਟਿਕ ਕਰਨਾ ਹੈ, ਸਕੇਲ ਇਮੇਜ, ਐਕੂਰੇਸੀ, ਕਲਰ ਦੀ ਲਿਮਿਟ, ਬੈਕਗ੍ਰਾਉਂਡ ਇਹਦਾ ਆਪਾਂ ਕੋਈ ਨਹੀਂ ਰੱਖਣਾ, ਇਸ ਲਈ ਨਨ ਹੈ, ਸੋ ਇਸ ਲਈ ਇਹਨੂੰ ਨਹੀਂ ਟਿਕ ਕਰਨਾ। ਹੁਣ ਆਪਾਂ ਇਸ ਨੂੰ ਟਰੇਸ ਕਰਾਂਗੇ। ਹਾਂਜੀ, ਇਹ ਆਪਣੀ ਫੋਟੋ ਜਿਹੜੀ ਉਹ ਇੱਥੇ ਆ ਗਈ ਹੈ। ਸੋ ਇਹਦੀ ਟਰੇਸ ਕਰਨ ਵਾਸਤੇ ਇਹਦਾ ਆਪਾਂ ਜਿਹੜਾ ਆਹ ਵਾਲਾ ਬੈਕਗ੍ਰਾਉਂਡ ਹੈ ਇਹਨੂੰ ਡਿਲੀਟ ਕਰ ਦਾਂਗੇ। ਬੈਕਗ੍ਰਾਉਂਡ ਉੱਡ ਚੁੱਕਿਆ। ਹੁਣ ਆਪਾਂ ਇਹਦਾ ਸਾਈਜ਼ ਸੈੱਟ ਕਰਾਂਗੇ। ਇਹ ਦੇਖਦੇ ਹਾਂ, ਇਹ ਆਪਣੀ ਇਹਦੀ ਵਿਡਥ ਹੈਗੀ ਹੈ ਤਿੰਨ ਪੁਆਇੰਟ ਇੱਕ ਤੇ ਹਾਈਟ ਤਿੰਨ ਪੁਆਇੰਟ ਚੌਦਾਂ। ਆਪਾਂ ਇਹਨੂੰ ਅਕੋਰਡਿੰਗ ਟੂ ਆਪਣੇ ਜਿਹੜਾ ਸ਼ਰਟ ਸੀ ਉਹਦੇ ਅਕੋਰਡਿੰਗ ਆਪਾਂ ਦੋ ਕੁ ਇੰਚ ਇਹਨੂੰ ਕਰਾਂਗੇ, ਕਿਉਂਕਿ ਛੋਟਾ ਜਿਹਾ ਸ਼ੇਕ ਹੈ, ਵੈਸੇ ਵੀ logo ਦੋ ਕੁ ਇੰਚ ਦਾ ਹੀ ਸਹੀ ਹੈ। ਸੋ ਆਪਾਂ ਇੱਥੇ ਇਹਨੂੰ ਦੋ ਕੁ ਇੰਚ ਦਾ ਸੈੱਟ ਕਰ ਲਾਂਗੇ।
ਹਾਂਜੀ, ਇਹ ਆਪਣਾ logo ਸੈੱਟ ਹੋ ਗਿਆ। ਦੇਖੋ, ਇਹ ਆਪਣੀ ਫੋਟੋ ਰਹਿ ਗਈ। ਇਹਨੂੰ ਆਪਾਂ ਇਸ logo ਨੂੰ ਆਪਾਂ ਕਿਤੇ ਹੋਰ ਜਾ ਕੇ ਦੂਸਰੀ ਖੋਲ੍ਹ ਕੇ ਫਾਈਲ, ਉਹਦੇ ਵਿੱਚ ਆਪਾਂ ਨਿਊ ਖੋਲ੍ਹ ਕੇ ਨਾ ਉਹਦੇ ਵਿੱਚ ਇਹਨੂੰ ਆਪਾਂ ਕਰਾਂਗੇ ਪੇਸਟ। ਹਾਂਜੀ, ਇਹ ਆਪਣਾ logo ਹੈ। ਹੁਣ ਆਪਾਂ ਇਹਦੇ ਕਲਰ ਚੇਂਜ ਕਰ ਦਾਂਗੇ ਆਪਣੇ ਅਕੋਰਡਿੰਗ, ਕਿੰਨੇ ਵੀ ਕਲਰ ਰੱਖਣੇ ਹੋ। ਵੈਸੇ ਅਸੀਂ ਇਹਦੇ ਦੋ ਕਲਰ ਰੱਖਾਂਗੇ। ਪਹਿਲਾਂ ਇਹਨੂੰ ਆਪਾਂ ਅਨਗਰੁੱਪ ਕਰ ਲੈਂਦੇ ਹਾਂ। ਹੁਣ ਇਹਦੀ ਹਰ ਇੱਕ ਚੀਜ਼ ਅਲੱਗ-ਅਲੱਗ ਹੋ ਗਈ ਹੈ, ਅਨਗਰੁੱਪ ਹੋ ਗਿਆ। ਥੋੜ੍ਹਾ ਜ਼ੂਮ ਕਰ ਦੇ ਇੱਕ ਮਿੰਟ। ਹਾਂਜੀ, ਅਸੀਂ ਇਹਦੀਆਂ ਆਈਸ ਕਿਸੇ ਹੋਰ ਕਲਰ ਦਾ ਰੰਗ ਕਰਾਂ। ਇਹ ਆਪਾਂ ਰੰਗ ਇੱਥੇ ਜੋ ਚੂਜ਼ ਕਰੇ, ਜ਼ਰੂਰੀ ਨਹੀਂ ਆਪਾਂ ਉੱਥੇ ਵੀ ਉਹੀ ਕਰਨੇ ਆ, ਇਹ ਤਾਂ ਆਪਣੀ ਮਰਜ਼ੀ, ਜੇ ਕੋਈ ਹੋਰ ਵੀ ਕਰਨਾ ਤਾਂ ਹੋਰ ਵੀ ਕਰ ਸਕਦੇ ਆ ਆਪਾਂ। ਬਾਕੀ ਰੀਲ ਤਾਂ ਉੱਥੇ ਹੀ ਪਾਉਣੀ ਜੋ ਆਪਣੀ ਮਰਜ਼ੀ ਦਾ ਹੋਇਆ। ਇੱਥੇ ਤਾਂ ਇੰਨਾ ਕਿ ਇੱਕ ਵਾਰੀ ਡਿਫਰੈਂਟ ਹੋ ਜਾਏਗਾ ਕਲਰ, ਆਪਾਂ ਜਿਹੜਾ ਸਿਲੈਕਟ ਕਰ ਲਾਂਗੇ, ਨਹੀਂ ਤਾਂ ਸਾਰਾ ਇੱਕੋ ਕਲਰ ਦਾ ਬਣ ਜਾਏਗਾ। ਹਾਂਜੀ, ਇਹ ਆਪਣਾ ਤਿਆਰ ਹੋ ਗਿਆ logo. ਤੁਸੀਂ ਵੇਖ ਸਕਦੇ ਆਪਾਂ ਇਹਨੂੰ ਰੀਡਰਾ ਕਰਕੇ ਦੇਖਦੇ ਹਾਂ ਇਹਦੇ ਉੱਪਰ ਕਿਸ ਤਰ੍ਹਾਂ ਬਣਦਾ। ਇਹ ਜਿਸ ਤਰ੍ਹਾਂ ਆਪਾਂ ਨੂੰ ਇੱਥੇ ਸ਼ੋ ਹੋ ਰਿਹਾ ਉਸ ਤਰ੍ਹਾਂ ਹੀ ਮਸ਼ੀਨ ਆਪਣੀ ਚੱਲੇਗੀ, ਕਿਉਂਕਿ ਜੋ ਇੱਥੇ ਜਿਸ ਤਰ੍ਹਾਂ ਬਣਾਉਂਦੀ ਉਵੇਂ ਹੀ ਆਪਣੀ ਮਸ਼ੀਨ ਉੱਥੇ ਬਣਾਉਂਦੀ ਹੈ। ਸੋ ਕੋਈ ਵੀ ਡਿਜ਼ਾਈਨ ਤੁਸੀਂ ਬਣਾਓ, ਅਗਰ ਕੰਪਿਊਟਰ ਦੇ ਮਸ਼ੀਨ 'ਤੇ ਬਣਾਉਣ ਤੋਂ ਪਹਿਲਾਂ ਕੰਪਿਊਟਰ 'ਤੇ ਇੱਕ ਵਾਰੀ ਦੇਖ ਲਿਆ ਕਰੋ ਵੀ ਇਹਨੇ ਕਿਸ ਤਰ੍ਹਾਂ ਬਣਨਾ। ਤਾਂ ਇਹ logo ਆਪਣਾ ਜੋ ਬਣ ਰਿਹਾ, ਜੇ ਤੁਸੀਂ ਵੀ ਇੱਦਾਂ ਦਾ logo ਆਪਣੀ ਕਿਸੇ ਵੀ t-shirt 'ਤੇ ਜਾਂ ਬੇਸ਼ੱਕ ਫਟੀ ਜਾਂ ਵੈਸੇ ਹੀ ਤੁਸੀਂ ਬਣਵਾਉਣਾ ਚਾਹੁੰਦੇ ਹੋ ਤਾਂ ਬਣਵਾ ਸਕਦੇ ਸਾਡੇ ਤੋਂ ਕੰਟੈਕਟ ਕਰਕੇ। ਸਾਡਾ ਨੰਬਰ ਤਾਂ ਸਕਰੀਨ ਉੱਪਰ ਸ਼ੋ ਹੋ ਰਿਹਾ। ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਡਿਜ਼ਾਈਨ ਜੇ ਤੁਸੀਂ ਕਢਵਾਉਣਾ ਚਾਹੁੰਦੇ ਹੋ ਸਾਡੇ ਕੋਲੋਂ ਤਾਂ ਆਪਾਂ ਕਰ ਦਿੰਦੇ ਹਾਂ। ਬਾਕੀ ਕਿਸੇ ਤਰ੍ਹਾਂ ਦੀ ਜਾਣਕਾਰੀ ਵਾਸਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਸੇਵ ਕਰਦੇ ਹਾਂ ਪੈਨ ਡਰਾਈਵ ਦੇ ਵਿੱਚ। ਫਾਈਲ 'ਤੇ ਜਾ ਕੇ ਐਕਸਪੋਰਟ ਕਰਾਂਗੇ ਆਪਾਂ। ਇੱਧਰ ਆਪਣੀ ਪੈਨ ਡਰਾਈਵ ਹੈ, ਇਹਦੇ ਤੋਂ ਕੋਈ ਵੀ ਆਪਾਂ ਨੇਮ ਲਿਖ ਕੇ ਸੇਵ ਕਰ ਲਿਆ ਹੈ। ਹੁਣ ਸੇਵ ਹੋ ਗਿਆ। ਹੁਣ ਆਪਾਂ ਆਪਣੀ ਮਸ਼ੀਨ 'ਤੇ ਚੱਲਾਂਗੇ ਅਤੇ ਇਸ logo ਨੂੰ ਬਣਾਵਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਬਣਦਾ। ਉਹ ਆਪਾਂ ਪਹਿਲਾਂ embroidery ਕਰਨ ਤੋਂ ਪਹਿਲਾਂ ਇੱਕ ਵਾਰੀ ਛੋਟਾ ਜਿਹਾ ਕੱਪੜਾ ਇਹਦੇ ਨੀਚੇ ਲਗਾ ਲਾਂਗੇ, ਤਾਂ ਜੋ ਇਹ ਬਾਅਦ ਵਿੱਚ ਉਹ ਇਹਦੇ 'ਤੇ ਵਰਕ ਨਾ ਕਰੇ। ਜੇ ਮਸ਼ੀਨ ਕਈ ਵਾਰੀ ਤਾਂ ਆਪਣਾ ਧਾਗਾ ਹੀ ਨੀਚੇ ਖਿੱਚ ਲੈਂਦੀ ਹੈ ਫਟੇ ਤੋਂ, ਸੋ ਇਸ ਲਈ ਛੋਟਾ ਜਿਹਾ ਕੱਪੜਾ ਆਪਾਂ ਇਹਦੇ ਉੱਪਰ ਅਟੈਚ ਕਰ ਲਾਂਗੇ।
ਸਤਿਨਾਮ ਸਭ ਤੀਰਥ ਸੁੰਦਰ ਨਿਰੰਕਾਰ ਸਾਹਿਬ।
ਕੀਮਤ ਪਾਏ ਨਾ ਕਹਿਆ ਜਾਇ, ਕਹਿਣ ਕੋਇ ਅਧਿਕ ਕਮਾਇ। ਕੋਇ ਨ ਜਾਣੈ ਕੇਤਾ ਕੇਤਾ ਕੀ ਵਡ ਥਾਇ।
ਲਓ ਜੀ, ਆਪਾਂ ਕੱਪੜਾ ਇਹਦੇ ਨੀਚੇ ਲਗਾ ਲਿਆ
ਸਾਚੇ ਨਾਮ ਕੀ ਲਾਗੈ ਭੂਖ, ਤਿਸ ਕਰਮੈ ਪਾਏ ਸਭ ਜਗਤ ਰੂਪ।
ਤਾਂ ਆਪਾਂ ਇਹਦਾ ਫਾਲਤੂ ਕੱਪੜਾ ਥੋੜ੍ਹਾ ਥੋੜ੍ਹਾ ਕੱਟ ਦਾਂਗੇ ਪਹਿਲਾਂ ਹੀ, ਕਿਉਂਕਿ ਬਾਅਦ ਵਿੱਚ ਕੱਟਣਾ।
ਸੋ ਕਿਉ ਵਿਸਰੈ ਮੇਰੀ ਮਾਇ, ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ ਕੀ ਲਿਵ ਲਗਾਈ, ਪੂਰੀ ਆਖ ਕੀਮਤ ਕਮਾਈ।
ਸੋ ਆਪਾਂ ਕੱਟ ਲਿਆ ਆਪਣਾ ਕੱਪੜਾ। ਹੁਣ ਆਪਾਂ ਇਹਦੇ ਉੱਪਰ ਕਢਾਈ ਕਰਾਂਗੇ, ਮਤਲਬ ਆਪਣਾ logo ਤਿਆਰ ਕਰਾਂਗੇ।
ਜੇ ਸਭ ਮਿਲ ਕੈ ਆਖਣ ਪਾਹਿ, ਰਤਾ ਨ ਹੋਵੈ ਭਾਗ ਨ ਜਾਇ।
ਚਲੋ ਜੀ, ਲਓ ਜੀ, ਆਪਾਂ ਹੁਣ ਫਰੇਮ ਲਾ ਰਹੇ ਹਾਂ।
ਸਹਿ ਕੇਸਾ
ਇਹਦੇ ਆਪਾਂ ਵਿੱਚ ਇੱਕ ਵਾਲਾ ਆਪਣਾ ਜਿਹੜਾ ਫਰੇਮ ਸੀ ਉਹਦੇ ਵਿੱਚ ਵਾਲੇ ਪਾਸੇ ਕਰਕੇ, ਤਾਂ ਜੋ ਦੋ ਪਾਸੇ ਤਾਂ ਆਪਾਂ ਕਰ ਨਹੀਂ ਸਕਦੇ।
ਸੁਣਾਵੈ, ਨਾਨਕ ਸਿਮਰ
ਤੁਸੀਂ ਪੂਰਾ ਟਾਈਟ ਕਰਕੇ ਆਪਣਾ ਫਰੇਮ ਲਗਾਉਣਾ ਤਾਂ ਜੋ ਕਿਸੇ ਤਰ੍ਹਾਂ ਦੀ ਢਿੱਲ ਰਵੇ ਨਾ ਰਵੇ, ਕਿਉਂਕਿ ਡਿਜ਼ਾਈਨ ਬਣਨ ਲੱਗਿਆ ਬਾਅਦ ਵਿੱਚ ਖਰਾਬ ਹੋ ਜਾਂਦਾ ਜੇ ਢਿੱਲ ਹੋਵੇ ਫਰੇਮ ਦੇ ਵਿੱਚ। ਤੁਸੀਂ ਨੀਚੇ ਟਰੇਸ ਪੇਪਰ ਲਗਾ ਲੈਣਾ ਤਾਂ ਜੋ ਸਫਾਈ ਆ ਸਕੇ। ਅਸੀਂ ਲਗਾ ਲਿਆ ਆ। ਹੁਣ ਆਪਾਂ ਇਹਨੂੰ ਮਸ਼ੀਨ ਦੇ ਉੱਪਰ ਫਿੱਟ ਕਰਾਂਗੇ। ਆਪਾਂ ਡਿਜ਼ਾਈਨ ਖੋਲ੍ਹ ਲਿਆ ਹੈ, ਵੇਖ ਸਕਦੇ ਹੋ ਤੁਸੀਂ। ਸੋ ਆਪਾਂ ਟੀ-ਸ਼ਰਟ ਨੂੰ ਹੁਣ ਪੁੱਠਾ ਕਰ ਲਾਂਗੇ ਤਾਂ ਕਿ ਨੀਚੇ ਵਾਲਾ ਕੱਪੜਾ ਜੋ ਉਹ ਵਿੱਚ ਨਾ ਆ ਜਾਵੇ। ਧਿਆਨ ਨਾਲ ਪੂਰੀ ਬਣੇਗੀ ਇਹ, ਕਿਉਂਕਿ ਨੀਚੇ ਵਾਲਾ ਕੱਪੜਾ ਵਿੱਚ ਨਹੀਂ ਆਉਣਾ ਚਾਹੀਦਾ, ਨਹੀਂ ਤਾਂ ਸਾਰਾ ਖਰਾਬ ਹੋ ਜਾਏਗਾ। ਹੁਣ ਆਪਾਂ ਇਸ ਅਕੋਰਡਿੰਗ ਸੈੱਟ ਕਰ ਲਾਂਗੇ ਜਿੱਥੇ ਆਪਾਂ ਆਪਣਾ logo ਬਣਾਉਣਾ ਹੈ। ਲਓ ਜੀ, ਆਪਾਂ ਹੁਣ ਇਹਨੂੰ ਸੈੱਟ ਕਰ ਲਿਆ ਆਪਣੇ ਗ੍ਰਾਫ ਦੇ ਅਕੋਰਡਿੰਗ। ਤੁਸੀਂ ਆਪਣਾ ਸੈੱਟ ਕਰ ਲੈਣਾ।
ਕਿਰਪਾ ਤੁਮਰੀ ਮੈਂ ਸਭ ਤੋਹਿ
ਸੋ ਆਪਾਂ ਹੁਣ ਸਕੇਲ ਨੂੰ ਬਾਹਰ ਕੱਢ ਦਾਂਗੇ ਤੇ ਡਿਜ਼ਾਈਨ ਨੂੰ ਚਲਾਵਾਂਗੇ।
ਦੋਹਰਾ। ਸਗਲ ਦਵਾਰ
ਪਹਿਲਾਂ ਇੱਕ ਵਾਰੀ ਸੈਟਿੰਗ ਵੇਖ ਲਵਾਂਗੇ ਕਿ ਇਹ
ਕਹਿਓ ਤੁਹਾਰੇ ਦੁਆਰ।
ਕਿਵੇਂ ਕਿਵੇਂ ਬਣੇਗਾ। ਹੁਣ ਆਪਾਂ ਕਰਾਂਗੇ ਸਟਾਰਟ। ਤੇ ਇੱਕ ਤੁਸੀਂ ਧਿਆਨ ਰੱਖਣਾ ਹੈ ਕਿ ਆਪਣੀ ਟੀ-ਸ਼ਰਟ ਵਿੱਚ ਨਾ ਆ ਜਾਏ ਕਿਤੇ ਬਾਂਦੇ ਬਾਂਦੇ ਦੇ। ਸੋ ਆਪਾਂ ਹੁਣ ਕਰਦੇ ਹਾਂ ਸਟਾਰਟ।
ਪੰਚ ਦੂਤ ਤੁਧ ਵਸ ਕਰਮ ਪਾਇਆ।
ਆਪਾਂ ਦੋ ਕਲਰ ਚੂਜ਼ ਕੀਤੇ ਆ, ਇੱਕ ਵਾਈਟ ਤੇ ਨਾਲ ਬਲੂ। ਤੁਸੀਂ ਆਪਣੀ ਪਸੰਦ ਦਾ ਕਲਰ ਚੂਜ਼ ਕਰ ਸਕਦੇ ਹੋ, ਜਿਵੇਂ ਦਾ ਵੀ ਤੁਹਾਨੂੰ ਪਸੰਦ ਹੈ। ਸੋ ਵੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਹੋ ਰਿਹਾ, ਬਹੁਤ ਹੀ ਬਰੀਕੀ ਨਾਲ। ਬਾਕੀ ਜੇ ਤੁਸੀਂ ਵੀ ਸਾਡੇ ਤੋਂ ਸੂਟ ਕਢਵਾਉਣਾ ਚਾਹੁੰਦੇ ਹੋ ਤੇ ਸਾਨੂੰ ਕੰਟੈਕਟ ਕਰੋ। ਜੇ ਤੁਸੀਂ ਸਾਡੇ you channel ਤੇ ਵੇਖਣਾ ਚਾਹੁੰਦੇ ਹੋ ਡਿਜ਼ਾਈਨ ਵੀ ਨਵੇਂ ਤੋਂ ਨਵਾਂ, ਤਾਂ ਸਾਡੇ ਚੈਨਲ ਨੂੰ ਤੁਸੀਂ ਫੋਲੋ ਕਰ ਲਓ। ਆਪਣਾ WhatsApp ਤੇ ਚੈਨਲ ਹੈ C M K embroidery ਤੇ। ਸੋ ਜੇ ਤੁਸੀਂ ਸਾਨੂੰ ਕਰੀਅਰ ਕਰ ਕੁਰੀਅਰ ਕਰਕੇ ਵੀ ਸੂਟ ਭੇਜਣਾ ਚਾਹੁੰਦੇ ਹੋ ਤਾਂ D T D C office ਤੋਂ ਤੁਸੀਂ ਸਾਨੂੰ ਭੇਜ ਸਕਦੇ ਹੋ। ਸੋ ਪੂਰੀ ਵੀਡੀਓ ਜ਼ਰੂਰ ਦੇਖਣਾ, ਕਿਉਂਕਿ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਰਿਹਾ ਆਪਣਾ, ਸਾਰਾ ਕਵਰ ਕਰੇਗਾ ਆਪਣਾ। ਆਪਣੇ ਚੈਨਲ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ, ਉਹਦੇ ਤੁਸੀਂ ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਦੇਖ ਸਕਦੇ ਹੋ। ਜਿਵੇਂ ਦਾ ਵੀ ਤੁਹਾਨੂੰ ਪਸੰਦ, ਤੁਸੀਂ ਕੋਈ ਵੀ ਪਸੰਦ ਕਰਕੇ ਸਾਡੇ ਤੋਂ ਕਢਵਾ ਸਕਦੇ ਹੋ।
ਵਾਹਿ ਅਨਹਦ ਤੂਰੇ।
ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਲਾਈਕ ਜ਼ਰੂਰ ਕਰਿਓ,
ਆਰਤੀ
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਵੇਖ ਰਹੇ ਹੋ logo ਸਾਰਾ ਆਪਣੀ ਕਵਰ ਕਰ ਰਿਹਾ ਹੈ।
ਧੰਨ ਸੰਸਾਰ ਕਰਮ ਕਰੀਐ।
ਹੁਣ ਆਪਾਂ ਕਲਰ ਚੇਂਜ ਕਰਾਂਗੇ। ਵਾਈਟ ਕਲਰ ਇਹਨੇ ਪਾ ਦਿੱਤਾ ਹੋਇਆ, ਹੁਣ ਆਪਾਂ ਦੂਜਾ ਕਲਰ ਲਾਵਾਂਗੇ।
ਤਰਸ ਪਾਇਆ ਮੇਰੇ ਰਾਮ ਜੀਉ, ਸਤਿਗੁਰ ਸੱਜਣ ਮੇਰਿਆ, ਨਾਨਕ ਨਾਮ ਮਿਲੈ ਤਾਂ ਮਨ ਮਨ ਜੀਵੈ ਵਾਹਿਗੁਰੂ ਵਾਹਿਗੁਰੂ ਜੀ ਫਤਿਹ।
ਗੁਰ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਜੀ ਸਭ ਥਾਈ ਹੋਏ ਸਹਾਇ।
ਹਾਂਜੀ, ਆਪਣਾ logo ਬਣ ਕੇ ਰੈਡੀ ਹੋ ਗਿਆ।
ਰਹਿਰਾਸ ਸਾਹਿਬ ਜੀ ਦੇ ਪਾਠ।